ਇਹਨੂੰ ਇੱਥੇ ਹੀ ਬਹਿਣਾ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕੰਮ ਟਰੈਕਟਰ ਟਰੈਕਟਰ ਹੀ ਹੋਇਆ ਪਿਆ। ਤਲਵੰਡੀ ਸਾਬੋ ਮੰਡੀ ਬੁੱਧਵਾਰ ਦੀ ਪਹੁੰਚੇ ਹੋਏ ਹੈਗੇ। ਤੇ ਆ ਹੈਗਾ 3630 ਹਾਲੈਂਡ 2018 ਮਾਡਲ ਬਾਈ, ਤੇ ਆਪਣੇ ਹੱਥੀਂ ਚੱਲਿਆ ਹੋਇਆ ਹੈਗਾ ਤੇ ਜਾਨ ਜੂਨ ਕੰਨੀਓਂ ਪੂਰਾ ਓਕੇ ਹੈਗਾ, ਪੂਰੀ ਜਾਨ ਜੂਨ ਖਿੱਚ ਕੇ ਮਾਰਦਾ, ਸੀਜ਼ਨ ਲਾਏ ਹੋਏ ਆ ਤੂੜੀ ਵਾਲੇ। ਇਹਦਾ ਰੇਟ ਬਾਈ 5 ਲੱਖ ਡਿਮਾਂਡ ਹੈਗੀ ਤੇ ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਡਿਸਕਾਊਂਟ। ਤੇ ਇੱਕ ਉਹ ਖੜਾ 3630 2002 ਮਾਡਲ, 2,90,000, 2,90,000 ਡਿਮਾਂਡ ਹੈ। ਬਾਕੀ ਦੇਖੋ 2002 ਮਾਡਲ। ਤੇ ਹੋਰ ਵੀ ਦਿਖਾਉਣੇ ਆ, ਸਿਕੰਦਰ ਖੜਾ 750 DI, ਇਹਦਾ ਵੀ ਦੇਖਦੇ ਆ ਰੇਟ ਕੀ ਗੱਲਬਾਤ ਹੈ। ਇੱਥੇ ਹੀ ਖੜਾ ਕੇ ਵਗ ਜਾਂਦੇ ਰਾਤ ਨੂੰ ਤਲਵੰਡੀ ਟਰੈਕਟਰ, ਤੇ ਜਿਹੜੇ ਦੂਰ ਦੇ ਹੁੰਦੇ ਆ ਵਪਾਰੀ ਹੁੰਦੇ ਹੈਗੇ, ਤੇ ਜਿਨ੍ਹਾਂ ਦੇ ਨੇੜੇ ਤੇੜੇ ਹੁੰਦੇ ਪਿੰਡ ਉਹ ਲੈ ਜਾਂਦੇ ਆ ਆਪਦਾ, ਤੇ ਅਗਲੇ ਦਿਨ ਅਗਲੀ ਮੰਡੀ ਦੇਖ ਲੈਂਦੇ ਆ, ਆ ਜਾਂਦੇ ਆ। ਤੇ ਇੱਕ ਦਿਨ ਪਹਿਲਾਂ ਆ ਕੇ ਖੜਾ ਜਾਂਦੇ ਆ ਟਰੈਕਟਰ। ਦੇਖੋ ਟਰੈਕਟਰ ਹੀ ਟਰੈਕਟਰ, ਦੋ ਦੋ ਤਿੰਨ ਤਿੰਨ ਟਰੈਕਟਰ ਪਾਈ ਫਿਰਦੇ ਆ, ਹਿੱਸਾ ਚੱਕ ਲੈਂਦੇ ਆ ਉਦੋਂ। ਤੇ ਆਹ DI 750 Sikandar ਦਾ ਰੇਟ ਹੈਗਾ 2018 ਮਾਡਲ, 5 ਲੱਖ 80 88 ਡਿਮਾਂਡ ਆ, ਬਾਕੀ ਦੇਖੋ। ਤੇ ਇੱਧਰ ਆ ਗਿਆ 744 35 ਸੋਰੀ 2004 ਮਾਡਲ, 2 ਲੱਖ 55। ਬਾਕੀ ਰੇਟ ਤਾਂ ਆਈ ਵਾਰੀ ਉਹ ਕਰਦੇ ਹੈਗੇ। ਤੇ ਆ ਹੋਰ ਆਪਣੇ ਪਿੰਡ ਦੇ ਲੰਡੂ ਬੰਦੂ ਵੀ ਬੈਠੇ ਹੈਗੇ। ਆਹ ਹੈਗਾ ਸੋਨਾਲੀਕਾ 745 ਦਾ 2012 ਮਾਡਲ ਆ ਤੇ 2 ਲੱਖ 95 ਡਿਮਾਂਡ। ਤੇ ਫਾਰਮ ਟਰੈਕ 60 ਪੰਜਾਬ ਨੰਬਰ 2001 ਮਾਡਲ, 2,10,000 ਡਿਮਾਂਡ। ਤੇ ਮਹਿੰਦਰਾ ਆ ਗਿਆ ਬਈ 265 ਤੇ ਜਮਾਂ ਤਾਜ਼ੀ ਹੈਗਾ, 2021 ਮਾਡਲ, 4,50,000 ਡਿਮਾਂਡ, ਭੂਮੀ ਪੁੱਤਰ ਹੈਗਾ ਇਹ। ਤੇ ਇੱਧਰ ਖੜਾ 744 2011 ਮਾਡਲ, 3,40,000 ਡਿਮਾਂਡ। ਇੱਧਰ ਆ ਗਿਆ HMT 4511 97 model, 1,40,000 demand. ਤੇ ਹੋਰ ਵੀ ਟਰੈਕਟਰ ਤਾਂ ਬਾਈ ਬਹੁਤ ਖੜੇ ਹੈਗੇ। ਤੇ ਫਾਰਮ ਟਰੈਕ 65 2010 ਮਾਡਲ, 280 ਡਿਮਾਂਡ ਹੈ। ਇੱਧਰ ਇੰਡੋ ਫਾਰਮ ਆ ਗਿਆ ਤੇ ਹੋਰ ਵੀ ਟਰੈਕਟਰ ਤਾਂ ਬਥੇਰੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੋਰ ਬਣਾਉਣੇ ਆ ਵੀਡੀਓ, ਦਿਖਾਉਣੇ ਆ ਰੇਟ ਰੂਟ ਕੀ ਆ ਅੱਜ ਦੇ।
ਗੱਲ ਤਾਂ ਸੁਣ ਲੈ ਯਾਰ, ਫੜੇਗਾ ਹਰੀ ਉਹਦੀ ਜੇਬ ਚੋਂ ਕਢਾਉਣੇ ਆ। 4,35,000 ਦਾ ਹੋਇਆ ਯਾਰ। ਨਾ ਨਾ।